ਹਾਂਜੀ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ ਭਾਈ ਸਾਹਿਬ ਜੀ, ਇਹ ਜੋ ਤੁਸੀਂ ਖਾਲਸਾ ਸਰਦਈ ਲਾਈ ਹੋਈ ਹੈ, ਇਹ ਇਹ ਦੱਸੋ ਸੰਗਤਾਂ ਨੂੰ ਸਾਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੇ ਸਾਡੀ ਖਾਲਸਾਈ ਸ਼ਰਦਈ ਹੈ, ਇਸ 'ਚ ਪਹਿਲਾਂ ਤਾਂ ਸਾਰੀਆਂ ਹੀ ਦੇਸੀ ਚੀਜ਼ਾਂ ਪਾਈਆਂ ਜਾਂਦੀਆਂ, ਜਿਹੜੀਆਂ ਵੀ ਖੁਰਾਕਾਂ ਪਾਈਆਂ ਜਾਂਦੀਆਂ ਇਹਦੇ ਵਿੱਚ। ਇਹ 'ਚ ਬਦਾਮ ਪਾਏ ਜਾਂਦੇ, ਕਾਜੂ, ਖਸਖਸ, ਮਗਜ, ਕਾਲੀ ਮਿਰਚ, ਇਲਾਇਚੀ, ਗੁਲਾਬ ਦੇ ਪੱਤੇ, ਮਿਸਰੀ। ਇਹ 'ਚ ਸਾਰੀਆਂ ਇਹ ਸਾਰੀਆਂ ਦੇਸੀ ਚੀਜ਼ਾਂ ਪਾਈਆਂ ਜਾਂਦੀਆਂ। ਇਹਦੇ ਨਾਲ ਇਹਨੂੰ ਦੇਸੀ ਠੰਡੇ ਹੀ ਕਹੇ ਜਾ ਜਾਂਦੇ। ਇਹਨਾਂ ਪੇਟ ਦੀ ਜਿਹੜੀ ਗਰਮੀ ਹੈ, ਬਿਮਾਰੀਆਂ, ਉਹ ਸਾਰੀਆਂ ਮਾਰੀਆਂ ਜਾਂਦੀਆਂ ਇਹਦੇ ਨਾਲ।
ਅੱਛਾ ਅੱਛਾ, ਕਈ ਲੋਕ ਨਾ ਸ਼ਰਦਈ ਨੂੰ ਦੂਜੇ ਹਿਸਾਬ ਨਾਲ ਵੀ ਲੈਂਦੇ ਨੇ ਵੀ ਇਹ 'ਚ ਭੰਗ ਪਾਈ ਹੁੰਦੀ, ਸੁੱਖਾ ਪਾਇਆ ਹੁੰਦਾ, ਉਹਦੀ ਦੱਸੋ ਅਸਲੀਅਤ ਬਾਰੇ।
ਉਹ ਬਾਬਾ ਜੀ, ਉਹ ਹੁੰਦੀਆਂ ਸ਼ਹੀਦੀ ਦੇਗਾਂ, ਉਹ ਹਰੇਕ ਨਹੀਂ ਛਕਦਾ, ਉਹ ਫੌਜਾਂ ਹੀ ਛਕਦੀਆਂ ਜੀ। ਉਹ ਉਹ ਵੀ ਦਲਾਂ ਵਿੱਚ ਵਰਤਿਆ ਜਾਂਦਾ ਜੀ। ਉਹ ਉਹ ਇੱਦਾਂ ਆਪਾਂ ਐਂ ਛਕਾ ਵੀ ਨਹੀਂ ਸਕਦੇ ਜੀ ਕਿੱਦਾਂ ਉਹ ਕਿਤੇ।
ਇਹ ਇਹ ਸ਼ਰਦਈ ਹੈ ਸਿਰਫ?
ਇਹ ਸ਼ਰਦਈ ਹੈ ਕੱਲੀ। ਇਹ ਤਾਂ ਭਲਵਾਨ ਵੀ ਅੱਜ ਤੋਂ ਪੁਰਾਣੇ ਵੀ ਛਕਦੇ ਆ ਰਹੇ, ਭਲਵਾਨਾਂ ਦੀ ਖੁਰਾਕ ਵੀ ਰਹੀ ਹੈ ਜੀ। ਆਹ ਕੱਲੀ ਸ਼ਰਦਈ ਇਹਦਾ ਨਾਮ ਹੈ, ਇਹ ਖੁਰਾਕ ਰਹੀ ਹੈ ਭਲਵਾਨਾਂ ਦੀ।
ਅੱਛਾ,
ਆਹ ਠੰਡੀ ਹੁੰਦੀ ਹੈ ਜੀ ਇਹ।
ਓਕੇ ਓਕੇ। ਅੱਛਾ, ਇਹਦੇ 'ਚ ਕੀ ਕੁਛ ਪਾਇਆ ਜਾਂਦਾ ਜੀ ਸ਼ਰਦਈ 'ਚ?
ਇਹ 'ਚ ਬਾਬਾ ਜੀ ਸੱਤ ਅੱਠ ਆਈਟਮਾਂ ਪਾਈਆਂ ਜਾਂਦੀਆਂ ਜੀ। ਇਹ 'ਚ ਕਾਲੀ ਮਿਰਚ ਪਾਈ ਜਾਂਦੀ ਹੈ ਜੀ, ਬਦਾਮ ਪਾਏ ਜਾਂਦੇ, ਇਲਾਇਚੀ ਪਾਈ ਜਾਂਦੀ ਹੈ, ਹਰੀ ਇਲਾਇਚੀ, ਖਸਖਸ ਪਾਈ ਜਾਂਦੀ ਹੈ ਜੀ, ਮਗਜ ਪਾਏ ਜਾਂਦੇ ਆ, ਗੁਲਾਬ ਦੇ ਪੱਤੇ, ਸੱਤ ਅੱਠ ਆਈਟਮਾਂ ਪੈਂਦੀਆਂ ਜੀ ਇਹ 'ਚ, ਤਾਂ ਜਾ ਕੇ ਕਿਤੇ ਆ ਜਾ ਕੇ ਬਣਦੀ ਹੈ ਜੀ।
ਹਾਂ, ਹੂੰ,
ਘੰਟਾ ਫਿਰ ਇਹਦੇ ਪਰ ਰਗੜਾਈ ਕਰੀ ਜਾਂਦੀ ਹੈ ਜੀ ਇਹਦੇ ਪਰ, ਨਿੰਮ ਦੇ ਸਲੋਤਰ ਦੇ ਨਾਲ। ਕਾਲਾ ਪੱਥਰ ਹੈ ਜੀ ਆਪਣੇ ਕੋਲ ਜਿਹੜਾ ਸੁਨਹਿਰਾ ਹੈ, ਇਹਦੇ ਨਾਲ ਰਗੜਾਈ ਹੁੰਦੀ ਹੈ।
ਓਕੇ ਓਕੇ, ਠੀਕ ਆ।
ਇਹਦੇ ਨਾਲ ਸਾਰੀਆਂ ਪੇਟ ਦੀਆਂ ਬਿਮਾਰੀਆਂ, ਬੀ ਪੀ, ਸਾਰੇ ਇਹਦੇ ਨਾਲ ਸਾਰੇ ਰੋਗ ਠੀਕ ਹੋ।
ਨਹੀਂ ਖਾਲਸਾ ਜੀ, ਅੱਜ ਕੱਲ੍ਹ ਨਾ ਸ- ਲਗਭਗ ਸਾਰੇ ਸ਼ਹਿਰਾਂ ਦੇ ਵਿੱਚ ਇੱਦਾਂ ਸ਼ਰਦਈ ਦੀਆਂ ਜਿਹੜੀਆਂ ਨੇ ਮਿੱਠੀਆਂ ਛਬੀਲਾਂ ਲੱਗਦੀਆਂ ਨੇ ਇੱਦਾਂ। ਅੱਛਾ, ਇਹਦਾ ਕਾਰਨ ਕੀ ਹੈ, ਮਤਲਬ ਕਿ ਹੁਣ ਕਿਉਂ ਵੱਧ ਗਈਆਂ ਇੱਕਦਮ ਸ਼ਰਦਈ?
ਕਾਰਨ ਇਹਦਾ ਬੇਰੁਜ਼ਗਾਰੀ ਹੈ ਜੀ, ਬੇਰੁਜ਼ਗਾਰੀ, ਹੋਰ ਕਿਆ ਕਰਨਾ ਜੀ ਇਹਦਾ,
ਅੱਛਾ ਅੱਛਾ, ਠੀਕ ਹੈ।
ਹੋਰ ਕਿਆ ਕਾਰਨ ਹੋ ਸਕਦਾ?
ਨਾਲੇ ਚਲੋ ਇੱਕ ਤੁਸੀਂ ਦੇਸੀ ਚੀਜ਼ ਵੀ ਲੋਕਾਂ ਨੂੰ ਛਕਾ ਰਹੇ ਹੋ। ਅੱਜ ਕੱਲ੍ਹ ਠੰਡੇ ਨੇ, ਕੋਲਡ ਡਰਿੰਕ ਨੇ, ਹਨਾ, ਲੋਕ ਖਾਂਦੇ ਤਾਂ ਉਹ ਵੀ ਨੇ, ਪਰ ਉਹਨਾਂ 'ਚ ਬਿਮਾਰੀਆਂ ਨੇ ਸੌ ਸੌ, ਜ਼ਹਿਰ ਹੈ ਉਹ।
ਹਾਂ ਜੀ, ਉਹ ਜ਼ਹਿਰਾਂ ਜੀ, ਉਹ ਇੱਕ ਪਾਸਾ ਜ਼ਹਿਰ ਹੈ, ਇੱਕ ਪਾਸਾ ਆਪਣਾ ਸ਼ਹਿਦ ਹੈ ਜੀ।
ਹਾਂ
ਆਹ ਆਹ ਲੋਕਾਂ ਨੂੰ ਹੁਣ ਪਤਾ ਹੋਣਾ ਚਾਹੀਦਾ, ਲੋਕ ਸਿਆਣੇ ਹੈ, ਹਰੇਕ ਘਰ ਨੂੰ ਆਪਣਾ ਕਹਿੰਦੇ ਵੀ ਸਿਆਣਾ ਹੈ।
ਹਾਂ ਹੂੰ
ਅੱਜ ਕੱਲ੍ਹ ਇਹ ਚੀਜ਼ ਨੂੰ ਵੀ ਸਿਆਣਾ ਹੋਣਾ ਚਾਹੀਦਾ ਬੰਦੇ ਨੂੰ ਵੀ ਮੈਂ ਜ਼ਹਿਰ ਛਕ ਰਿਹਾ ਕਿ ਵੀ ਮੈਂ ਵਧੀਆ ਚੀਜ਼ ਛਕ ਰਿਹਾ।
ਹਾਂ ਹੂੰ
ਬੰਦੇ ਨੂੰ ਪਤਾ ਹੋਣਾ ਚਾਹੀਦਾ ਵੀ ਮੈਂ ਠੰਡੇ ਨਾਲੋਂ, ਮੈਂ ਪੰਜਾਹ ਰੁਪਏ ਠੰਡੇ ਦੀ ਬੋਤਲ ਪਰ ਲਾ ਰਿਹਾ, ਜ਼ਹਿਰ ਪੀ ਰਿਹਾ, ਵੀ ਮੈਂ ਪੰਜਾਹ ਦਾ ਹਜੇ ਮੈਂ ਸ਼ਰਦਈ ਛਕੂੰਗਾ, ਤੀਹ ਰੁਪਏ ਦਾ ਗਲਾਸ, ਵੀ ਮੈਂ ਵਧੀਆ ਚੀਜ਼ ਛਕੂੰਗਾ।
ਹਾਂ ਹਾਂ,
ਸਰੀਰ ਨੂੰ ਵੀ ਵਧੀਆ ਚੀਜ਼ ਹੈ ਜੀ ਆਹ, ਜਾਨ ਵੀ ਦਿੰਦੀ ਹੈ, ਠੰਡੀ ਵੀ ਹੈ, ਗਰਮੀ ਨਹੀਂ ਲੱਗਣ ਦਿੰਦੀ।
ਬਿਲਕੁਲ ਬਿਲਕੁਲ, ਹਾਂ
ਜਿਹੜਾ ਬੰਦਾ ਛਕਦਾ ਐਂ ਉਹ ਕਹਿੰਦਾ ਵੀ ਵਾਹ ਜੀ ਵਾਹ, ਨਜ਼ਾਰਾ ਆ ਗਿਆ।
ਹੂੰ।
ਛਕ ਹੈ ਦੇਖੋ, ਨਾਲੇ ਦੱਸੋ।
ਨਹੀਂ, ਆਪਾਂ ਛਕ ਲਈ, ਚੜ੍ਹਦੀ ਕਲਾ ਜੀ।
ਵਾਹ ਜੀ ਵਾਹ।
ਅੱਛਾ, ਇਹ ਬਾਈ ਸਾਰੇ ਛਕਣ, ਤੁਸੀਂ ਛਕ ਲਈ ਬਈ ਸਾਰਿਆਂ ਨੇ?
ਹਾਂਜੀ, ਛਕ ਲਈ, ਬਹੁਤ ਵਧੀਆ ਚੀਜ਼ ਹੈ।
ਬਾਈ ਤੁਹਾਨੂੰ ਕਿਵੇਂ ਲੱਗੀ?
ਹਾਂਜੀ, ਬਹੁਤ ਵਧੀਆ ਚੀਜ਼ ਹੈ ਜੀ, ਬਹੁਤ ਵਧੀਆ ਚੀਜ਼ ਹੈ ਜੀ।
ਅੱਛਾ,
ਜਿਹੜੀ ਜ਼ਰੂਰਤ ਹੈ ਸਿਹਤ ਨੂੰ ਜੀ, ਉਹ ਚੀਜ਼ ਦੀ ਜ਼ਰੂਰਤ ਮਿਲਦੀ ਹੈ ਆਪਾਂ ਨੂੰ ਜੀ। ਕਹਿਣ ਦਾ
ਤੇ ਨਾਲੇ ਕਹਿ ਦਿੰਦਾ ਵੀ ਇਹ ਕਈ ਵਾਰ nihangSingh ਇਹ 'ਚ ਭੰਗ ਪਾ ਦਿੰਦੇ ਨੇ ਉੱਦਾਂ।
ਨਹੀਂ ਨਹੀਂ, ਉਹ ਤਾਂ ਲੁੱਚੀ ਘੁੱਗੀ ਗੌਂ ਬਦਨਾਮ ਜੀ, ਬਦਨਾਮ ਕਰ ਰਹੇ ਜੀ ਲੋਕਾਂ ਨੂੰ।
ਅੱਛਾ, ਠੀਕ ਹੈ ਜੀ।
ਹਾਂ, ਜਿਹੜੀ ਚੀਜ਼ ਨੂੰ ਨੌਲੇਜ ਨਹੀਂ, ਉਹ ਲੋਕ ਬਦਨਾਮ ਕਰ ਦਿੰਦੇ ਆ ਚੀਜ਼ ਨੂੰ।
ਹੂੰ, ਠੀਕ ਹੈ।
ਇੱਧਰ ਕਰੋ ਜੀ।
ਹੋਰ ਬਾਈ, ਤੁਸੀਂ ਤੁਸੀਂ ਸ਼ਰਦਾਈ ਛਕੀ ਆਪਣੇ ਨਿਹੰਗ ਸਿੰਘਾਂ ਕੋਲੋਂ ਬਾਈ ਜੀ?
ਬਿਲਕੁਲ ਬਿਲਕੁਲ ਜੀ, ਅਸੀਂ ਵੀ ਛਕੀ ਆ, ਬਹੁਤ ਵਧੀਆ ਚੀਜ਼ ਹੈ ਜੀ ਇਹ। ਸਮਾਂ ਲੋਕਾਂ ਨੂੰ ਅਵੇਅਰ ਕਰਨਾ ਚਾਹੀਦਾ ਇਹਦੇ ਵਾਸਤੇ ਵੀ ਇਹ ਕਿੰਨੀ ਗੁਣਾਕਾਰੀ ਹੈ ਅਤੇ ਜਿਹੜੇ ਕੋਕ ਜਾਂ ਬਾਕੀ ਚੀਜ਼ਾਂ ਪੀਂਦੇ ਆ, ਉਹਦੇ ਸਾਡੀ ਬਾਡੀ 'ਤੇ ਬਹੁਤ ਸਾਈਡ ਇਫੈਕਟ ਹੈ ਅਤੇ ਲੋਕਾਂ ਨੂੰ ਇਹ ਵੱਧ ਤੋਂ ਵੱਧ ਛਕਣੀ ਚਾਹੀਦੀ, ਨਾਲੇ ਆਪਣੇ ਜਥੇਦਾਰ ਜੀ nihangSingh ਹੋਰਾਂ ਨੂੰ।
ਹੂੰ ਹੂੰ ਨਾਲੇ ਸਾਡੀ ਇਹ ਪੁਰਾਣੀਆਂ ਖੁਰਾਕਾਂ ਨੇ ਜੀ।
ਹਾਂ ਬਿਲਕੁਲ ਜੀ, ਇਹ ਬਹੁਤ ਪੁਰਾਣੀਆਂ ਖੁਰਾਕਾਂ ਹੈ ਅਤੇ ਜਾਨਦਾਰ ਖੁਰਾਕਾਂ ਹੈ।
ਹੂੰ
ਓਕੇ ਜੀ, ਧੰਨਵਾਦ।
ਓਕੇ ਬਾਈ, ਧੰਨਵਾਦ ਤੁਹਾਡਾ ਬਹੁਤ ਬਹੁਤ। ਇਹ ਬਾਈ ਇੱਧਰ ਖੜੇ ਨੇ ਭਲਵਾਨ ਜੀ।
ਹਾਂਜੀ ਬਾਈ, ਬਹੁਤ ਵਧੀਆ ਚੀਜ਼ ਹੈ ਜੀ ਆਹ। ਮੈਂ ਗੇਮ ਕਰਦਾ ਫੁੱਟਬਾਲ ਦੀ, ਉਹ ਤੋਂ ਬਾਅਦ ਮੈਂ ਆ ਕੇ ਪੀਏ ਕਰੂੰਗਾ, ਉਹਦੇ ਤੋਂ ਸੋਨੇ ਤੇ ਸੁਹਾਗੇ ਵਾਲਾ ਕੰਮ ਹੈ ਜੀ ਇਹ।
ਓਕੇ ਜੀ, ਓਕੇ
ਹਾਂਜੀ ਹਾਂ, ਜਿਵੇਂ ਆਪਾਂ ਐਕਸਰਸਾਈਜ਼ ਲਾਉਂਦੇ, ਜਿੰਮ ਵਗੈਰਾ ਲਗਾਉਂਦੇ ਆ, ਤਾਂ ਆਪਾਂ ਨੂੰ ਬਹੁਤ ਜ਼ਿਆਦਾ ਬੈਨੀਫਿਟ ਹੈ ਇਹਦਾ।
ਓਕੇ ਬਾਈ ਜੀ, ਧੰਨਵਾਦ ਤੁਹਾਡਾ, thank you.
ਹਾਂਜੀ।